ਸਾਰੇ ਵੀ ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਸਪਟਾ ਰਿਓ ਹਾਂ ਹਾਲਪਾ ਪਿਛਾ ਅਗਲੀ ਲੈਸਿਕ ਸੋਚਾ ਨਾ ਮਨਮੋਹਨ ਸਿੰਘ ਜੀ ਐਕਸਕਿਊਟਿਵ ਮੈਨੂ ਪੁਚਿਆਲੀ ਆਪ ਦੇ ਵਿਦਿਅਕ ਇੰਸਟੀਟਿਊਟ ਸੀ ਮਨਮੋਹਨ ਜੀ ਇਸ ਮਹਾਨ ਮੁਲਕ ਦੇ 10 ਸਾਲ ਅਡੋਰ ਪ੍ਰਧਾਨ ਮੰਤਰੀ ਨੂੰ ਸੇਵਾ ਕੀਤੀ ਹੈ ਕਿ ਹਰ ਰੋਜ਼ ਜਦੋਂ ਇਹ ਮੁਲਕ ਤਰੱਕੀ ਕਰੂਗਾ ਤਾਂ ਜੋ ਕਦਮ ਡਾਕਟਰ ਮਨਮੋਹਨ ਸਿੰਘ ਜੀ ਨੇ ਇਸ ਮੁਲਕ ਦੀ ਆਰਥਿਕ ਸਥਿਤੀ ਲਈ ਉਠਾਈ ਸੀ ਉਹ ਸਦਾ ਹੀ ਯਾਦ ਰੱਖੇਗਾ ਹਰ ਇੱਕ ਦੇਸ਼ ਵਾਸੀ ਦੇ ਦਿਲ ਦੇ ਵਿੱਚ ਉਹ ਸਦਾ ਬਸੇ ਰਹੇਗੇ ਭਾਵੇਂ ਉਹ ਸ਼ਰੀਰਿਕ ਤੌਰ ਤੇ ਸਾਨੂੰ ਅਲਵਿਦਾ ਕਹਿ ਗਏ ਪਰ ਹਰ ਇੱਕ ਹਿੰਦੁਸਤਾਨੀ ਹਰ ਇੱਕ ਦੇਸ਼ ਵਾਸੀ ਦੇ ਦਿਲ ਦੇ ਵਿੱਚ ਉਹ ਸਦਾ ਹੀ ਵੱਸਦੇ ਰਹਿਣਗੇ ਖਾਸ ਕਰਕੇ ਪੰਜਾਬ ਦੀ ਉਸ ਧਰਤੀ ਤੋਂ ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੋਂ ਉੱਠ ਕੇ ਹਰ ਇੱਕ ਪੰਜਾਬੀ ਦਾ ਤੇ ਹਰ ਇੱਕ ਸਿੱਖ ਦਾ ਇਨਾ ਮਾਨਕ ਚੱਕਤ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦਾ ਜਿਹੜਾ ਰਿਪਰੈਜ਼ੈਂਟੇਸ਼ਨ ਕਰਨੀ 10 ਸਾਲ ਬਟੌਰ ਪ੍ਰਾਈਮ ਮਿੰਿਸਟਰ ਉਹਨਾਂ ਦੀ ਸਤਹੀ ਉਹਨਾਂ ਦੀ ਇਮਾਨਦਾਰੀ ਉਹਨਾਂ ਦੀ ਵਿਦਵਾਨਤਾ ਉਹ ਆਪਣੇ ਆਪ ਦੇ ਵਿੱਚ ਕਿੰਨੇ ਵਿਦਵਾਨ ਸਨ ਇਕਨੋਮਿਕਸ ਦੇ ਵਿੱਚ ਅਰਥ ਸ਼ਾਸਤਰ ਦੇ ਵਿੱਚ ਉਹਨਾਂ ਦੇ ਉੱਤੋਂ ਕੋਈ ਬ੍ਰੋਸ਼ਨ ਦਬਾੜ ਦੁਨੀਆ ਤੇ ਮੰਨਿਆ ਨਹੀਂ ਗਿਆ ਇਸ ਕਰਕੇ ਉਹਨਾਂ ਦਾ ਜੁੱਥੇ ਸਾਨੂੰ ਸਰੀਰਕ ਤੌਰ ਤੇ ਸਾਨੂੰ ਅਲਵਿਦਾ ਕਹਿਣਾ ਇੱਕ ਬਹੁਤ ਵੱਡਾ ਘਟਨਾ ਹੈ ਪਰ ਅੱਜ ਹਰ ਇੱਕ ਸਿੱਖ ਹਰ ਇੱਕ ਪੰਜਾਬੀ ਤੇ ਹਰ ਇੱਕ ਦੇਸ਼ ਵਾਸੀ ਤੇ ਦੁਨੀਆ ਅਜ ਉਹਨਾਂ ਨੂੰ ਨਮਨ ਕਰ ਰਹੀ ਹੈ ਉਹਨਾਂ ਨੂੰ ਦਿਲੋਂ ਸ਼ਰਧਾਂਜਲੀ ਭੇਟ ਕਰ ਰਹੀ ਹੈ ਕਿ ਮੈਂ ਬਤੌਰ ਪੰਜਾਬ ਸਰਕਾਰ ਦੇ ਵੱਲੋਂ ਹਰ ਇੱਕ ਪੰਜਾਬੀ ਵੱਲੋਂ ਉਹਨੇ ਪੰਜਾਬ ਦਾ ਬਹੁਤ ਨਾਮ ਰੋਸ਼ਨ ਕੀਤਾ ਸਿੱਖ ਸਿੱਖ ਹੋਣ ਦੇ ਨਾਤੇ ਹਰ ਇੱਕ ਸਿੱਖ ਦੀ ਦੁਨੀਆ ਦੇ ਵਿੱਚ ਪਛਾਣ ਬਣਾਈ ਸਾਡੀ ਦਸਤਾਰ ਦੀ ਸਾਡੀ ਪੱਗ ਦੀ ਗੁਰੂ ਸਾਹਿਬ ਦੀ ਬਖਸ਼ੀ ਦਸਤਾਰ ਦੀ ਤੇ ਸਿੱਖੀ ਸਰੂਪ ਦੀ ਤਾਂ ਹਰ ਇੱਕ ਸਿੱਖ ਵੱਲੋਂ ਵੀ ਉਹਨਾਂ ਨੂੰ ਜਿਹੜਾ ਹੈ ਕਿ ਸਿਧਾਂਤਾਂ 'ਤੇ ਕਾਇਮ ਰਹਿਣਾ ਬਹੁਤ ਹੀ ਸਤਿਕਾਰਯੋਗ ਹਰ ਤੋਂ ਪਿਛਲੇ ਅੰਨਾਂ ਸਭ ਤੋਂ ਵੱਡਾ ਮਹਾਨ ਸੰਘੀ ਐਕਸਟ੍ਰੀਟ 3240 ਆਪ ਦੇ ਲਈ ਪ੍ਰਿੰਸਿਪਲ ਇੰਸਟੀਟਿਊਟ ਸੀ ਜਿਨ੍ਹਾਂ ਨੇ ਇਸ ਮਹਾਨ ਮੁਲਕ ਦੇ 10 ਸਾਲ ਅਡੋਰ ਪ੍ਰਧਾਨ ਮੰਤਰੀ ਨੂੰ ਸੇਵਾ ਦਿੱਤੀ ਤੇ ਹਰ ਰੋਜ਼ ਜਦੋਂ ਇਹ ਮੁਲਕ ਤਰੱਕੀ ਕਰੂਗਾ ਤਾਂ ਜੋ ਕਦਮ ਡੋਕਟਰ ਨਰਮੋਨ ਸਿੰਘ ਜੀ ਨੇ ਇਸ ਮੁਲਕ ਦੀ ਆਰਥਿਕ ਸਥਿਤੀ ਉਠਾਈ ਸੀ ਉਹ ਸਦਾ ਹੀ ਯਾਦ ਕਰੇ ਹਰ ਇੱਕ ਦੇਸ਼ ਵਾਸੀ ਦੇ ਦਿਲ ਦੇ ਵਿੱਚ ਉਹ ਸਦਾ ਸਾਹਿਬ ਨੂੰ ਸ਼ਰੀਰੀ ਤੌਰ ਤੇ ਸਾਨੂੰ ਅਲਵਿਦਾ ਕਹਿ ਗਏ ਪਰ ਹਰ ਇੱਕ ਹਿੰਦੁਸਤਾਨੀ ਹਰ ਇੱਕ ਦੇਸ਼ ਵਾਸੀ ਦੇ ਦਿਲ ਦੇ ਵਿੱਚ ਉਹ ਸਦਾ ਹੀ ਵਸਦੇ ਰਹਿਣਗੇ ਖਾਸ ਕਰਕੇ ਪੰਜਾਬ ਦੀ ਧਰਤੀ ਤੋਂ ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੋਂ ਉੱਠ ਕੇ ਹਰ ਇੱਕ ਪੰਜਾਬੀ ਦਾ ਤੇ ਹਰ ਇੱਕ ਸਿੱਖ ਦਾ ਇੰਨਾ ਮਾਣ ਉੱਚਾ ਕੀਤਾ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦਾ ਜਿਹੜਾ ਰਿਪਰੈਜ਼ੈਂਟੇਸ਼ਨ ਕਰਨੀ 10 ਸਾਲ ਦਾ ਤੌਰ ਤੇ ਪ੍ਰਾਈਮ ਮਿੰਿਸਟਰ ਉਹਨਾਂ ਦੀ ਸਾਦਗੀ ਉਹਨਾਂ ਦੀ ਇਮਾਨਦਾਰੀ ਉਹਨਾਂ ਦੀ ਵਿਦਵਾਨਤਾ ਉਹ ਆਪਣੇ ਆਪ ਦੇ ਵਿੱਚ ਇੰਨੇ ਵਿਦਵਾਨ ਸਨ ਇਕਨੋਮਿਕਸ ਦੇ ਵਿੱਚ ਅਰਥ ਸ਼ਾਸਤਰ ਦੇ ਵਿੱਚ ਉਹਨਾਂ ਦੇ ਉੱਪਰ ਕੋਈ ਰੋਸ਼ਨ ਦਬਾਅ ਦੁਨੀਆ ਤੇ ਮੰਨਿਆ ਨਹੀਂ ਗਿਆ ਇਸ ਕਰਕੇ ਉਹਨਾਂ ਦਾ ਜਿੱਥੇ ਸਾਨੂੰ ਸ਼ਰੀਰਿਕ ਤੌਰ ਤੇ ਸਾਨੂੰ ਅਲਵਿਦਾ ਕਹਿਣਾ ਇੱਕ ਬਹੁਤ ਵੱਡਾ ਘਟਨਾ ਹੈ ਪਰ ਹਰ ਇੱਕ ਸਿੱਖ ਹਰ ਇੱਕ ਪੰਜਾਬੀ ਤੇ ਹਰ ਇੱਕ ਦੇਸ਼ਵਾਸੀ ਤੇ ਦੁਨੀਆ ਅਜੋਨਮ ਨਮਨ ਕਰ ਰਹੀ ਹੈ ਉਹਨਾਂ ਨੂੰ ਦਿਨੋ ਸ਼ਰਧਾਂਜਲੀ ਭੇਟ ਕਰ ਰਹੀ ਹੈ ਕਿ ਮੈਂ ਬਤੌਰ ਪੰਜਾਬ ਸਰਕਾਰ ਦੇ ਵੱਲੋਂ ਹਰ ਇੱਕ ਪੰਜਾਬੀ ਵੱਲੋਂ ਉਹਨੇ ਪੰਜਾਬ ਦਾ ਬਹੁਤ ਨਾਮ ਰੌਸ਼ਨ ਕੀਤਾ ਸਿੱਖ ਸਿੱਖ ਹੋਣ ਦੇ ਨਾਤੇ ਹਰ ਇੱਕ ਸਿੱਖ ਦੀ ਦੁਨੀਆ ਦੇ ਵਿੱਚ ਪਛਾਣ ਬਣਾਈ ਸਾਡੀ ਦਸਤਾਰ ਦੀ ਸਾਡੀ ਪੱਗ ਦੀ ਗੁਰੂ ਸਾਹਿਬ ਦੀ ਬਖਸ਼ੀ ਦਸਤਾਰ ਦੀ ਉਹ ਸਿੱਖੀ ਸਰੂਪ ਦੀ ਤਾਂ ਹਰ ਇੱਕ ਸਿੱਖ ਵੱਲੋਂ ਵੀ ਉਹਨਾਂ ਨੂੰ ਜਿਹੜਾ ਹੈ ਇਸਤਾਨੇਟ ਕਰਦਾ ਹੈ ਆ ਬ੍ਰਹਮਾਤਮਾ ਅਕਾਲ ਪੁਰਖ ਗੁਰੂ ਸਾਹਿਬ